ਸਤਿ ਸ਼੍ਰੀ ਅਕਾਲ, ਆਦਾਬ। ਤੁਸੀਂ ਜੁੜੇ ਹੋ Radio Punjab Today ਦੇ ਨਾਲ ਤੇ ਮੈਂ ਗੁਰਦਰਸ਼ਨ ਸਿੰਘ ਸੰਧੂ। ਅੱਜ 28 ਤਰੀਕ ਹੈ ਤੇ ਦਿਨ ਸ਼ੁੱਕਰਵਾਰ ਹੈ। ਅੱਜ ਤਮਾਮ ਸਵੇਰ ਦੀਆਂ ਜਿਹੜੀਆਂ ਖਬਰਾਂ Punjab ਦੇ ਵਿੱਚ ਵਾਪਰੀਆਂ, ਉਹਨਾਂ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ। ਮੈਂ ਬਠਿੰਡਾ Radio ਸਟੇਸ਼ਨ ਤੇ ਤੁਹਾਡੇ ਨਾਲ ਜੁੜਿਆ ਹੋਇਆ ਤੇ ਮੇਰੇ ਨਾਲ ਨੇ ਸਰਦਾਰ ਬਖਤੌਰ ਸਿੰਘ ਢਿੱਲੋਂ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਕੀ ਹਾਲ ਹੈ? ਠੀਕ ਹੋ?
ਠੀਕ ਠਾਕ ਜੀ। ਅੱਜ ਕਿਵੇਂ ਰਿਹਾ Punjab? ਕਹਿੰਦੇ ਵੀ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਨਿੰਦਾ ਮਤਾ ਪਾਸ ਕਰ ਦਿੱਤਾ।
ਬਿਲਕੁਲ ਜੀ, ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਨਿੰਦਾ ਮਤਾ ਪਾਸ ਕੀਤਾ ਔਰ ਮੇਰੀ ਸਮਝ ਇਹ ਹੈ ਕਿ ਜੋ ਕੁਝ ਵਿਧਾਨ ਸਭਾ 'ਚ ਹੋਇਆ ਉਹ ਨਹੀਂ ਸੀ ਹੋਣਾ ਚਾਹੀਦਾ।
ਜੀ।
ਵਿਧਾਨ ਸਭਾ 'ਚ ਹੋਣਾ ਕੀ ਚਾਹੀਦਾ ਸੀ? ਵਿਧਾਨ ਸਭਾ 'ਚ ਇਹ ਹੋਣਾ ਚਾਹੀਦਾ ਸੀ ਕਿ ਬਜਟ ਪੇਸ਼ ਹੋਇਆ ਸੀ, ਬਜਟ ਦੇ ਉੱਤੇ ਉਸਾਰੂ ਬਹਿਸ ਹੁੰਦੀ, ਕਮੀਆਂ ਪੇਸ਼ੀਆਂ ਕੱਢੀਆਂ ਜਾਂਦੀਆਂ।
ਹੂੰ ਜੀ
ਇਹ ਆਪੋਜੀਸ਼ਨ ਦਾ ਕੰਮ ਹੈ ਔਰ ਰੂਲਿੰਗ ਪਾਰਟੀ ਦਾ ਕੰਮ ਹੈ ਆਪਣੇ ਬਜਟ ਨੂੰ ਡਿਫੈਂਡ ਕਰਨਾ। ਇਨ ਕੇਸ ਅਗਰ ਆਪੋਜੀਸ਼ਨ ਦੇ ਵੱਲੋਂ ਕੋਈ ਉਸਾਰੂ ਸੁਝਾਅ ਹੁੰਦਾ ਤਾਂ ਉਸ ਸੁਝਾਅ ਨੂੰ ਸਰਕਾਰ ਵੱਲੋਂ ਪ੍ਰਵਾਨ ਕਰ ਲੈਣਾ ਚਾਹੀਦਾ ਸੀ, ਇਹ ਹੋਣਾ ਹੀ ਚਾਹੀਦਾ ਸੀ।
ਜੀ ਹੂੰ
ਪਰ ਹੋਇਆ ਕਿ ਉੱਥੇ ਸੰਤ ਸੀਚੇਵਾਲ ਦੇ ਮੁੱਦੇ ਨੂੰ ਲੈ ਕੇ ਕੁਝ ਬਹੁਤ ਹੀ ਤਣਾਅਪੂਰਨ ਸਥਿਤੀ ਬਣ ਗਈ।
ਜੀ ਹੂੰ
ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਆਗੂ ਹੈ।
ਜੀ ਹੂੰ
ਪ੍ਰਤਾਪ ਸਿੰਘ ਬਾਜਵਾ ਨੇ ਪਿਛਲੇ ਦਿਨੀ ਸੰਤ ਸੀਚੇਵਾਲ ਬਾਰੇ ਗੱਲ ਕਰਦੇ ਕਿਹਾ ਕਿ ਇਹ ਕਿਹੜਾ ਕੋਈ ਇੰਜੀਨੀਅਰ ਹੈ, ਇਹ ਤਾਂ ਇੱਕ ਠੇਕੇਦਾਰ ਹੈ।
ਅੱਛਾ ਜੀ। ਹੂੰ
ਕਿਉਂਕਿ ਸੰਤ ਸੀਚੇਵਾਲ ਬੇਸ਼ੱਕ ਪੜ੍ਹਾਈ ਲਿਖਾਈ ਦੇ ਮਾਮਲੇ 'ਚ ਘੱਟ ਹੋਣ, ਲੇਕਿਨ ਉਹਨਾਂ ਨੇ ਜਿਹੜਾ ਉਹ ਮਾਡਲ ਤਿਆਰ ਕੀਤਾ ਕਾਲੀ ਬਾਈ ਨੂੰ ਸਾਫ਼ ਕਰਨ ਵਾਲਾ, ਤੇ ਉਹ ਤੋਂ ਬਾਅਦ ਉਹਨਾਂ ਨੇ ਕਾਫੀ ਸਾਰੇ ਜਿਹੜੇ ਹੋਰ ਪ੍ਰੋਜੈਕਟ ਤਿਆਰ ਕੀਤੇ, ਉਹਨਾਂ ਦੀ ਬੜੀ ਸ਼ਲਾਘਾ ਹੋਈ ਹੈ।
ਜੀ ਹੂੰ
ਇੱਥੋਂ ਤੱਕ ਕਿ ਦੇਸ਼ ਦੇ ਉਸ ਵੇਲੇ ਦੇ ਰਾਸ਼ਟਰਪਤੀ ਅਬੁਲ ਕਲਾਮ ਆਜ਼ਾਦ ਸਾਹਿਬ ਵੀ ਇੱਥੇ ਆਏ ਸੀ।
ਹਾਂ
ਔਰ ਨਾ ਸਿਰਫ ਰਾਸ਼ਟਰਪਤੀ ਹੁੰਦੇ ਤਾਂ ਕਈ ਵਾਰੀ ਤੁਹਾਨੂੰ ਪਤਾ ਵੀ ਰਸਮੀ ਤੌਰ ਤੇ ਬੰਦੇ ਆ ਜਾਂਦੇ, ਜਦੋਂ ਰਾਸ਼ਟਰਪਤੀ ਨਹੀਂ ਸੀ ਰਹੇ ਉਸ ਵੇਲੇ ਵੀ ਉਹ ਆਏ ਸੀ।
ਬਿਲਕੁਲ ਜੀ। ਹਾਂਜੀ ਬਿਲਕੁਲ ਜੀ।
ਸੰਤ ਸੀਚੇਵਾਲ ਦੇ ਆਪਾਂ ਜੇ ਪੜ੍ਹਾਈ ਲਿਖਾਈ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕ ਅਜਿਹੇ ਆ ਜਿਹੜੇ ਬਹੁਤ ਘੱਟ ਪੜ੍ਹੇ ਲਿਖੇ ਸੀ, ਲੇਕਿਨ ਪੜ੍ਹੇ ਲਿਖਿਆਂ ਦੇ ਨਾਲੋਂ ਉਹਨਾਂ ਦੀ ਪਰਫਾਰਮੈਂਸ ਬੜੀ ਤਕੜੀ ਸੀ।
ਜੀ।
ਮਿਸਾਲ ਦੇ ਤੌਰ ਤੇ ਆਪਾਂ ਦੇਖੀਏ ਸਾਡੇ ਦੇਸ਼ ਦੇ ਵਿੱਚ ਜਿਹੜੇ ਕੁਝ ਲੀਡਰ ਹੋਏ ਆ, ਉਹਨਾਂ ਦੇ ਵਿੱਚ ਇੱਕ ਦਾ ਨਾਂ ਹਰਕਿਸ਼ਨ ਸਿੰਘ ਸੁਰਜੀਤ ਹੁੰਦਾ ਸੀ।
ਜੀ ਜੀ ਕਾਮਰੇਡ।
ਹਾਂਜੀ, ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਹੈ। ਜੇ ਆਪਾਂ ਦੇਖੀਏ ਜਮਾਤਾਂ ਤਾਂ ਮੇਰੇ ਖਿਆਲ ਮੁਤਾਬਕ ਉਹ 10 ਕੀ ਪੜ੍ਹੇ ਸੀ, ਲੇਕਿਨ ਉਹਨਾਂ ਨੂੰ ਰਾਜਨੀਤੀ ਦੀ ਇੰਨੀ ਮਹਾਰਤ ਹਾਸਲ ਸੀ ਕਿ ਉਹ ਸਰਕਾਰਾਂ ਬਣਾਉਣ ਤੇ ਸਰਕਾਰਾਂ ਡੇਗਣ ਦੇ ਵਿੱਚ ਪੂਰੀ ਮਹਾਰਤ ਰੱਖਦੇ ਸੀ।
ਜੀ। ਜੀ ਜੀ
ਜਦੋਂ 2004 ਦੇ ਵਿੱਚ UPA ਦੀ ਸਰਕਾਰ ਬਣੀ ਹੈ, ਜਿਹਦੇ ਸਾਂਝੀ ਸਰਕਾਰ ਸੀ, ਜਿਹਦੇ ਮੁਖੀ ਡਾਕਟਰ ਮਨਮੋਹਨ ਸਿੰਘ ਹੋਰੀ ਬਤੌਰ ਪ੍ਰਧਾਨ ਮੰਤਰੀ ਬਣਾਏ ਗਏ ਸੀ, ਉਸ ਜਿਹੜੀ ਹੈਗੀ ਆਪਾਂ ਕਹੀਏ ਸਰਕਾਰ ਦੇ ਅਸਲ ਜਿਹੜੇ ਹੈਗੇ ਨਿਰਮਾਤਾ ਉਹ ਹਰਕਿਸ਼ਨ ਸਿੰਘ ਸੁਰਜੀਤ ਸੀ।
ਜੀ ਜੀ।
ਤੇ ਮੇਰੇ ਖਿਆਲ ਸੰਧੂ ਸਾਹਿਬ ਤੁਹਾਡੇ ਧਿਆਨ ਚ ਉਹਨਾਂ ਦਿਨਾਂ ਦੇ ਵਿੱਚ ਦਰਸ਼ਨ ਸਿੰਘ ਹੋਰਾਂ ਨੇ ਇੱਕ ਨਾਵਲ ਲਿਖਿਆ ਸੀ ਭਾਊ।
ਜੀ।
ਔਰ ਉਸ ਨਾਵਲ ਦੇ ਵਿੱਚ ਜਿਹੜਾ ਹੀਰੋ ਹੈ, ਜਿਹੜਾ ਮਤਲਬ ਜਿਹਨੂੰ ਆਪਾਂ ਕਹਿ ਸਕਦੇ ਹਾਂ ਜਿਹੜਾ ਮੁੱਖ ਪਾਤਰ ਹੈ, ਉਹ ਹਰਕਿਸ਼ਨ ਸਿੰਘ ਸੁਰਜੀਤ ਸੀ।
ਜੀ ਜੀ ਜੀ।
ਇਸੇ ਤਰੀਕੇ ਆਪਾਂ ਦੇਖੀਏ ਤਾਂ ਸਾਡੇ ਮਾਲਵੇ ਦੇ ਵਿੱਚ ਇੱਕ ਬਹੁਤ ਵੱਡਾ ਅੰਦੋਲਨ ਚੱਲਿਆ ਸੀ, ਜਿਹਨੂੰ ਅਸੀਂ ਮੁਜ਼ਾਰਾ ਮੂਵਮੈਂਟ ਕਹਿ ਦਿੰਦੇ ਹਾਂ।
ਹੂੰ।
784 ਪਿੰਡਾਂ ਦੇ ਵਿੱਚ ਜ਼ਗੀਰਦਾਰੀ ਸਿਸਟਮ ਨੂੰ ਖਤਮ ਕਰਵਾਇਆ ਤੇ ਜਿਸ ਮੂਵਮੈਂਟ ਨੇ ਖਤਮ ਕਰਵਾਇਆ ਉਹਦਾ ਨਾਮ ਸੀ ਮੁਜ਼ਾਰਾ ਲਹਿਰ।
ਜੀ। ਜੀ।
ਉਹਦੇ ਪਰਦੇ ਦੇ ਪਿੱਛੇ ਜਿਹੜੇ ਅਸਲ ਲੀਡਰ ਸੀ, ਚਿਹਰੇ ਭਾਵੇਂ ਕੋਈ ਹੋਰ ਸੀ, ਅਸਲ ਲੀਡਰ ਦਾ ਨਾਮ ਸੀ ਤੇਜਾ ਸਿੰਘ ਸੁਤੰਤਰ। ਔਰ ਤੇਜਾ ਸਿੰਘ ਸੁਤੰਤਰ ਵੀ ਜੇ ਅਕੈਡਮਿਕ ਪੜ੍ਹਾਈ ਲਿਖਾਈ ਦੇਖੀਏ ਤਾਂ ਆਪਾਂ ਉਹਨਾਂ ਦੀ ਬਹੁਤ ਘੱਟ ਸੀ, ਲੇਕਿਨ ਉਹ ਉਹਨਾਂ ਦੀ ਜਿਹੜੀ ਹੈਗੀ ਯੁੱਧ ਨੀਤੀ ਐਡੀ ਜ਼ਬਰਦਸਤ ਸੀ ਕਿ ਉਸ ਵੇਲੇ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ, ਆਰਮਡ ਸਟਰਗਲ ਹੋਈ ਸੀ।
ਜੀ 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 ਜੀ। ਜੀ ਜੀ।
ਕਿਸ਼ਨਗੜ੍ਹ ਪਿੰਡ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ, ਤੇ ਉਸ ਪਿੰਡ ਦੇ ਵਿੱਚ ਪੁਲਿਸ ਦੇ ਨਾਲ ਮੁਕਾਬਲਾ ਹੋਇਆ ਸੀ ਮੁਜ਼ਾਰਿਆਂ ਦਾ, ਤੇ ਪੁਲਿਸ ਜਿਹੜੀ ਹੈਗੀ ਮੈਦਾਨ ਛੱਡ ਕੇ ਭੱਜ ਗਈ ਸੀ।
ਜੀ।
ਉਸ ਵੇਲੇ ਪੈਪਸੂ ਹੁੰਦਾ ਸੀਗਾ ਤੇ ਫਿਰ ਰਾਜਧਾਨੀ ਪਟਿਆਲਾ ਤੋਂ ਆਰਮੀ ਆਈ ਸੀ। ਆਰਮੀ ਨੇ ਆ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਜਿਹੜੇ ਉੱਥੇ ਮੁਜ਼ਾਰਿਆਂ ਲਹਿਰ ਨੂੰ ਜਿਹੜੇ ਦਿਖਦੇ ਆਗੂ ਸੀ, ਜਿਹੜੇ ਉਹਦੇ ਕਰਦੇ ਸੀ, ਉਹਨੂੰ ਕੰਟਰੋਲ ਕਰਦੇ ਸੀ।
ਅੱਛਾ ਜੀ। ਜੀ।
ਔਰ ਉਹ ਉਹਨਾਂ ਨੂੰ ਜੇ ਆਪਾਂ ਦੇਖੀਏ ਤਾਂ ਉਹ ਕਾਫੀ ਸਾਰੀਆਂ ਭਾਸ਼ਾਵਾਂ ਦੇ, ਵਿਦੇਸ਼ੀ ਭਾਸ਼ਾਵਾਂ ਦੇ ਵੀ ਗਿਆਤਾ ਸੀ।
ਜੀ।
ਔਰ 1971 ਦੇ ਵਿੱਚ ਉਹ ਪਾਰਲੀਮੈਂਟ ਦੇ ਮੈਂਬਰ ਚੁਣੇ ਗਏ ਸੀ ਸੰਗਰੂਰ ਤੋਂ, ਤੇ ਬਹੁਤ ਵੱਡੇ ਸਰਦਾਰ ਬਹਾਦਰ ਸਰਦਾਰ ਰਣਜੀਤ ਸਿੰਘ ਜਿਹੜੇ ਬੜੇ ਵੱਡੇ ਜ਼ਗੀਰਦਾਰ ਤੇ ਸਰਦਾਰ ਸੀ, ਉਹਨਾਂ ਨੂੰ ਉਹਨਾਂ ਨੇ ਹਰਾਇਆ ਸੀ।
ਹੂੰ। ਅੱਛਾ ਜੀ।
ਔਰ 1973 ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਦੋਂ ਕਿਸਾਨ ਮੁੱਦਿਆਂ ਦੇ ਉੱਤੇ ਗੱਲ ਕਰ ਰਹੇ ਸੀ ਤੇ ਉਹ ਅਚਨਚੇਤ ਉਹਨਾਂ ਨੂੰ ਦੌਰਾ ਪੈਂਦਾ ਤੇ ਉਹਨਾਂ ਦੀ ਮੌਤ ਹੋ ਗਈ ਸੀ।
ਜੀ।
ਸੰਧੂ ਸਾਹਿਬ, ਉਸ ਵੇਲੇ ਜਦੋਂ ਉਹਨਾਂ ਦੀ ਮੌਤ ਆਈ, ਇੰਦਰਾ ਗਾਂਧੀ ਦੇਸ਼ ਦੀ ਪ੍ਰਾਈਮ ਮਿਨਿਸਟਰ ਸੀ, ਉਹ ਭੱਜ ਕੇ ਕੋਲੇ ਆਈ, ਉਹਨਾਂ ਨੇ ਦੇਖਿਆ ਹੀ ਮਤਲਬ ਉਹ ਕੋਲੈਪਸ ਹੋ ਗਏ ਸੀ, ਨੋ ਮੋਰ।
ਹੂੰ। ਜੀ।
ਤੇ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਜਿਹੜਾ ਥੈਲਾ ਕੋਲੇ, ਥੈਲਾ ਤਾਂ ਚੱਕ ਕੇ ਦੇਖੋ ਸੀ, ਉਸ ਥੈਲੇ ਦੇ ਵਿੱਚ ਕੀ ਸੀ?
ਜੀ।
ਡਬਲ ਰੋਟੀ ਦੇ ਸੁੱਕੇ ਹੋਏ ਪੀਸ ਤੇ ਨਾਲ ਅਚਾਰ।
ਜੀ।
ਤੇ ਉਦੋਂ ਮਤਲਬ ਇੰਦਰਾ ਗਾਂਧੀ ਨੇ ਕਿਹਾ ਸੀ ਕਿ ਇਹਨਾਂ ਲੋਕਾਂ ਦੀ ਬਦੌਲਤ ਇਹ ਦੇਸ਼ ਜਿਉਂਦਾ ਹੈ ਹਾਲੇ ਤੱਕ।
ਜੀ ਜੀ ਜੀ। ਹਾਂ, ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਪੜ੍ਹਾਈ ਲਿਖਾਈ ਦੇ ਮਾਮਲੇ 'ਚ ਕਹੀਏ ਤਾਂ ਮੇਰੇ ਖਿਆਲ ਇੱਥੇ ਟਪਲਾ ਖਾ ਗਏ ਆਪਣੇ ਬਾਜਵਾ ਸਾਹਿਬ, ਉਹਨਾਂ ਨੂੰ ਇਹ ਨਹੀਂ ਸੀ ਕਹਿਣਾ ਚਾਹੀਦਾ।
ਹਾਂਜੀ।
ਜਿਹੜੀ ਗੱਲ ਕਹਿਣੀ ਚਾਹੀਦੀ ਸੀ ਉਹ ਕਹਿਣੀ ਇਹ ਚਾਹੀਦੀ ਸੀ ਕਿ ਇਸ ਵੇਲੇ ਕਿਸਾਨੀ ਦਾ ਜਿਹੜਾ ਹੈਗਾ ਬਹੁਤ ਵੱਡਾ ਮੁੱਦਾ, ਇਹਦੇ ਤੇ ਗੱਲ ਕਰਨੀ ਚਾਹੀਦੀ ਸੀ।
ਹਾਂਜੀ ਹਾਂਜੀ। ਜੀ, ਬਿਲਕੁਲ।
ਕਰਨਲ ਜਿਹੜੇ ਆਪਣੇ ਪੁਸ਼ਪਿੰਦਰ ਸਿੰਘ ਬਾਠ ਹੈ, ਉਹਨਾਂ ਨੂੰ ਪੁਲਿਸ ਨੇ ਕੁਟਾਪਾ ਚਾੜਿਆ ਸੀ, ਇਹ ਮਾਮਲਾ ਉਠਾਉਣਾ ਚਾਹੀਦਾ ਸੀ।
ਹਾਂ, ਬਿਲਕੁਲ ਬਿਲਕੁਲ।
ਇਹਦੇ ਨਾਲ ਆਪਾਂ ਦੇਖੀਏ ਤਾਂ ਪਾਣੀ ਦੀ ਜਿਹੜੀ ਬਰਬਾਦੀ ਹੁੰਦੀ ਹੈ ਜਾਂ ਪਾਣੀ ਨੂੰ ਜਿਹੜਾ ਗੰਧਲਾ ਕੀਤਾ ਜਾਂਦਾ ਹੈ, ਇਹਦੇ ਸਬੰਧ ਵਿੱਚ ਇੱਕ ਜਿਹੜਾ ਹੈਗਾ ਪਹਿਲਾ ਕਾਨੂੰਨ ਹੁੰਦਾ ਸੀ, ਜਿਸ ਕਾਨੂੰਨ ਦੇ ਵਿੱਚ ਸਜ਼ਾ ਦਾ ਪ੍ਰਬੰਧ ਸੀ।
ਹੂੰ। ਹੂੰ। ਜੀ।
ਮਤਲਬ ਪਾਣੀ ਨੂੰ ਗੰਧਲਾ ਕਰਨਾ, ਪਾਣੀ ਨੂੰ ਬਰਬਾਦ ਕਰਨਾ, ਪਾਣੀ ਨੂੰ ਖਰਾਬ ਕਰਨਾ, ਉਹਨੂੰ ਜ਼ਹਿਰੀਲਾ ਬਣਾਉਣਾ, ਇਹਦੇ ਲਈ ਫੌਜਦਾਰੀ ਮਤਲਬ ਜਿਹੜਾ ਕਾਨੂੰਨ ਬਣਿਆ ਹੋਇਆ ਸੀ।
ਜੀ ਜੀ।
ਸਾਡੀ ਜਿਹੜੀ ਹੁਣ ਵਾਲੀ ਸਰਕਾਰ ਹੈ ਕੇਂਦਰ ਦੀ, ਮੋਦੀ ਸਾਹਿਬ ਦੀ ਸਰਕਾਰ, ਇਸ ਸਰਕਾਰ ਨੇ ਉਹਨੂੰ ਬਦਲ ਕੇ ਤੇ ਸਿਵਲ ਕੇਸ ਦੇ ਵਿੱਚ ਟਰਾਂਸਫਰ ਕਰਤਾ ਹੈ ਕਿ ਤੁਸੀਂ ਮਤਲਬ ਜਿਹੜਾ ਹੈਗਾ ਜੁਰਮਾਨਾ ਭਰ ਕੇ ਖਹਿੜਾ ਛੁਡਾ ਸਕਦੇ ਹੋ।
ਹੂੰ। ਜੀ।
ਜਿਨ੍ਹਾਂ ਲੋਕਾਂ ਨੂੰ ਅਸੀਂ ਕਹਿੰਦੇ ਹਾਂ ਕਿ ਧਰਤੀ ਹੇਠਲੇ ਪਾਣੀ ਨੂੰ ਜਾਂ ਜਿਹੜਾ ਬਾਹਰਲੇ ਦਰਿਆਵਾਂ ਦੇ ਪਾਣੀ ਨੂੰ ਗੰਧਲਾ ਕਰ ਰਹੇ ਆ, ਸਾਡੀਆਂ ਨਦੀਆਂ ਨਾਲਿਆਂ ਨੂੰ ਗੰਧਲਾ ਕਰ ਰਹੇ, ਉਹ ਕੌਣ ਹੈ? ਉਹ ਵੱਡੇ ਵੱਡੇ ਕਾਰਪੋਰੇਟਰ ਹੈ। ਇਹ ਕਾਰਪੋਰੇਟਰਾਂ ਨੂੰ ਮਤਲਬ ਉਹਨਾਂ ਨੇ ਇੱਕ ਬੈਨੀਫਿਟ ਦਿੱਤਾ ਹੈ।
ਹੂੰ।
ਇਹ ਅਫਸੋਸ ਹੈ ਇਸ ਗੱਲ ਦਾ ਕਿ ਇਹ ਮਾਮਲਾ ਜਿਹੜਾ ਹੈਗਾ ਅਸੈਂਬਲੀ 'ਚ ਆਉਣਾ ਚਾਹੀਦਾ ਸੀ।
ਔਰ ਇਸ ਮਾਮਲੇ ਨੂੰ ਜੇ ਠੀਕ ਤਰੀਕੇ ਨਾਲ ਇੱਕ ਰੈਜੂਲੇਸ਼ਨ ਦਾ ਉਹਦੀ ਨਿਖੇਧੀ ਕੀਤੀ ਜਾਂਦੀ ਤਾਂ ਦੋਨਾਂ ਧਿਰਾਂ ਨੂੰ, ਆਪੋਜੀਸ਼ਨ ਤੇ ਜਿਹੜੀ ਹੈ ਰੂਲਿੰਗ ਪਾਰਟੀ ਨੂੰ ਮਿਲ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਸੀ।
ਜੀ,
ਪਰ ਮੇਰੀ ਸਮਝ ਇਹ ਹੈ ਕਿ ਬਾਜਵਾ ਸਾਹਿਬ ਨੇ ਜਿਹੜਾ ਬੇਲੋੜਾ ਮਾਮਲਾ ਉਠਾਇਆ ਸੰਤ ਸੀਚੇਵਾਲ ਵਾਲਾ, ਉਹਦਾ ਨਤੀਜਾ ਕੀ ਹੋਇਆ ਕਿ ਵਹਿ ਸਾਰੀ ਦੀ ਸਾਰੀ ਕਾਂਗਰਸ ਦੇ ਗਲ ਪੈ ਗਈ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਕਾਂਗਰਸ ਜਿਹੜੀ ਹੈ ਡਿਫੈਂਸਿਵ ਹੋ ਗਈ ਔਰ ਖੁਦ ਮਤਲਬ ਬਾਜਵਾ ਸਾਹਿਬ ਵੀ ਉਸ ਵੇਲੇ ਛੱਡ ਕੇ ਚਲੇ ਗਏ ਸੀਗੇ ਔਰ ਉਹਨਾਂ ਦੀ ਗੈਰ ਮੌਜੂਦਗੀ ਦੇ ਵਿੱਚ ਉਹਨਾਂ ਦਾ ਨਿੰਦਾ ਪ੍ਰਸਤਾਵ ਉਹਨਾਂ ਦੇ ਖਿਲਾਫ ਪੇਸ਼ ਹੋਇਆ ਤੇ ਉਹ ਪਾਸ ਹੋਇਆ।
ਜੀ ਜੀ
ਨਹੀਂ ਸੀ ਚਾਹੀਦਾ ਇਸ ਤਰ੍ਹਾਂ ਕਰਨਾ ਕਰਾਉਣਾ, ਕਿਉਂਕਿ ਜੇ ਆਪੋਜੀਸ਼ਨ ਦੀ ਜਿਹਦੀ ਜ਼ਿੰਮੇਵਾਰੀ ਹੈ ਕਿ ਉਹਨੇ ਸਰਕਾਰ ਨੂੰ ਘੇਰਨਾ ਤੇ ਆਪੋਜੀਸ਼ਨ ਆਪਣੇ ਹੀ ਬੁਣੇ ਹੋਏ ਜਾਲ ਦੇ ਵਿੱਚ ਆਪ ਫਸ ਜੇ ਤੇ ਸਰਕਾਰ ਦੇ ਘੇਰੇ ਚ ਆ ਜੇ, ਮੇਰਾ ਖਿਆਲ ਹੈ ਇਦੂੰ ਵੱਡੀ ਬਦਕਿਸਮਤੀ ਹੋਰ ਨਹੀਂ ਹੋ ਸਕਦੀ।
ਜੀ, ਬਿਲਕੁਲ। ਜੀ ਜੀ। ਹੂੰ ਹੂੰ।
ਕਾਂਗਰਸ ਪਾਰਟੀ ਦਾਅਵਾ ਤਾਂ ਇਹ ਕਰਦੀ ਹੈ ਕਿ 2027 'ਚ ਉਹਨਾਂ ਦੀ ਸਰਕਾਰ ਬਣੂਗੀ, ਲੇਕਿਨ ਜਿਹੜੇ ਲੱਛਣ ਹੈ ਇਹ ਤਾਂ ਮੈਨੂੰ ਲੱਗਦਾ ਵੀ ਸਰਕਾਰ ਬਣਾਉਣ ਵਾਲੇ ਹੈ ਨਹੀਂ, ਤੇ ਜਿਹੜਾ ਕੋਈ ਮਾੜਾ ਮੋਟਾ ਕੋਲੇ ਹੈਗਾ ਉਹ ਵੀ ਗਵਾਉਣ ਵਾਲੀ ਗੱਲ ਹੈ।
ਹਾਂਜੀ,
ਜੀ ਸੰਧੂ ਸਾਹਿਬ,
ਬਿਲਕੁਲ ਬਿਲਕੁਲ। ਜੀ ਜੀ। ਤੇ ਨਸ਼ਿਆਂ ਦਾ ਵਪਾਰ ਚ ਕਹਿੰਦੇ ਹੁਣ ਵੱਡੀਆਂ ਮੱਛੀਆਂ ਵੱਲੇ ਧਿਆਨ ਆ ਪੁਲਿਸ ਦਾ, ਹੋਊਗਾ ਕੁਛ?
ਵੈਸੇ ਗੱਲ ਇਹ ਹੈ ਸੰਧੂ ਸਾਹਿਬ, ਇਹ ਗੱਲ ਜਿਹੜੀ ਹੈ ਇਹਨੂੰ ਕੀ ਕਹੀਏ ਵੀ ਇਹਦੇ ਤੇ ਹੱਸੀਏ ਕਿ ਇਹਦੇ ਤੇ ਰੋਈਏ। ਸਵਾਲ ਇਹ ਹੈ ਕਿ Punjab ਨੂੰ ਨਸ਼ਿਆਂ ਨੇ ਜਿਹੜਾ ਹੈਗਾ ਜਕੜਿਆ ਹੋਇਆ ਹੈ।
ਹੂੰ।
ਸਰਕਾਰਾਂ ਪਹਿਲਾਂ ਵੀ ਹੁੰਦੀਆਂ ਸੀ, ਅਕਾਲੀ ਸਰਕਾਰ ਵੀ ਹੁੰਦੀ ਸੀ, ਕਾਂਗਰਸ ਦੀਆਂ ਸਰਕਾਰਾਂ ਹੁੰਦੀਆਂ ਸੀ। 3 ਸਾਲ ਇਸ ਸਰਕਾਰ ਨੂੰ ਵੀ ਬਣੀ ਨੂੰ ਹੋ ਗਏ ਹੈ, ਸਾਲ 2 ਰਹਿ ਗਏ, ਦੋਵਾਂ ਦੇ ਵਿੱਚੋਂ ਆਪਾਂ ਇੱਕ ਹੀ ਕਵਾਂਗੇ ਕਿ ਲਾਸਟ ਸਾਲ ਜਿਹੜਾ ਹੈਗਾ ਉਹ ਇਲੈਕਸ਼ਨ ਈਅਰ ਹੁੰਦਾ ਹੈ, ਉਹਦੇ ਵਿੱਚ ਤਾਂ ਕੁਝ ਕਰਨ ਕਰਾਉਣ ਨੂੰ ਹੁੰਦਾ ਨਹੀਂ।
ਜੀ
ਅਫਸਰਾਂ ਦੇ ਵਿੱਚ ਵੀ ਜਿਹੜੀ ਹੈ ਉਹ ਜਿਹੜੀ ਹਿੰਮਤ ਹੈ ਉਹ ਨਹੀਂ ਰਹਿੰਦੀ, ਉਹ ਵੀ ਢਿੱਲੇ ਜਿਹੇ ਪੈ ਜਾਂਦੇ ਹੈ।
ਜੀ। ਹੂੰ।
ਸੋ ਇੱਥੇ ਚਾਹੀਦਾ ਤਾਂ ਇਹ ਸੀ ਕਿ ਜੇ ਆਪਾਂ ਪਿਛਲੀਆਂ ਸਰਕਾਰਾਂ ਨੂੰ ਵੀ ਆਪਾਂ ਜਿਹੜਾ ਹੈਗਾ ਮਾਫ ਨਹੀਂ ਕਰਦੇ ਤੇ ਨਾ ਇਹਨਾਂ ਨੂੰ ਬਰੀ ਕੀਤਾ ਜਾ ਸਕਦਾ ਹੈ ਕਿ ਇਹਨਾਂ ਨੇ ਨਸ਼ਿਆਂ ਦੇ ਮੁੱਦੇ ਦੇ ਉੱਤੇ ਸਿਰਫ ਇੱਕੋ ਹੀ ਕੰਮ ਕੀਤਾ ਜੀ, ਇੰਨੇ ਅਸੀਂ ਬੰਦੇ ਫੜ ਲਏ, ਇੰਨੇ FIR ਦਰਜ ਹੋ ਗਏ, ਇੰਨਾ ਨਸ਼ਾ ਬਰਾਮਦ ਹੋ ਗਿਆ, ਉਹ ਮਤਲਬ ਜਿਹੜੇ ਹੈਗੇ ਅੰਕੜੇ ਪੇਸ਼ ਕਰ ਦਿੰਦੇ ਆ।
ਜੀ
ਇਹ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਦੇ ਦੌਰ 'ਚ ਵੀ ਅੰਕੜੇ ਪੇਸ਼ ਹੁੰਦੇ ਰਹੇ ਹੈ, ਕੈਪਟਨ ਅਮਰਿੰਦਰ ਸਿੰਘ ਵੇਲੇ ਵੀ ਹੁੰਦੇ ਰਹੇ ਹੈ।
ਜੀ।
ਚਲੋ ਚੰਨੀ ਸਾਹਿਬ ਨੂੰ ਆਪਾਂ ਮਾਫ ਕਰ ਦਿੰਦੇ ਹਾਂ ਕਿ ਉਹ ਤਾਂ 111 ਦੇ ਨਾਲੇ ਮੁੱਖ ਮੰਤਰੀ ਸੀ, ਤੇ ਹੁਣ ਵੀ ਗੱਲ ਲਗਭਗ ਉਹੀ ਆਉਂਦੀ ਹੈ।
ਹੂੰ
ਪਰ ਫਿਰ ਵੀ ਅਸੀਂ welcome ਕਰਨਾ ਚਾਹੁੰਦੇ ਹਾਂ ਕਿ ਜਿਹੜਾ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ DGP ਸਾਹਿਬ ਨੇ Punjab ਪੁਲਿਸ ਦੇ ਹੈੱਡਕੁਆਟਰ ਦੇ ਵਿੱਚ, ਉੱਥੇ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਜਿਹੜੀਆਂ ਹੈਗੀਆਂ ਵੱਡੀਆਂ ਮੱਛੀਆਂ ਦੀ ਜਿਹੜੀ ਸ਼ਨਾਖਤ ਕਰਨ ਵਾਸਤੇ, ਜਿਹਨੂੰ ਅੰਗਰੇਜ਼ੀ 'ਚ ਮੈਪਿੰਗ ਕਹਿੰਦੇ ਹੈ, ਇਹਦੇ
ਹੂੰ ਹੂੰ। ਨਹੀਂ, ਪਹਿਲਾਂ ਨਹੀਂ ਪਤਾ ਇਹਨਾਂ ਨੂੰ ਕਿਹੜੀਆਂ ਵੱਡੀਆਂ ਮੱਛੀਆਂ, ਪਤਾ ਤਾਂ ਸਾਰਾ ਕੁਝ ਹੀ ਆ ਜੀ, ਹੁਣ ਸਵਾਲਾਂ 'ਚ ਹੀ ਨਾ ਨਾ ਰਹਿਣਾ।
ਸਵਾਲ ਇਹੀ ਪੈਦਾ ਹੁੰਦਾ ਨਾ, ਮੈਂ ਇਹੀ ਤਾਂ ਗੱਲ ਕੀਤੀ ਹੈ। ਉਹ ਕਹਿੰਦੇ ਜੀ ਹੁਣ ਅਸੀਂ ਜਿਹੜੀ ਹੈਗੀ ਆ ਸਾਰੇ ਜਿਹੜੇ ਪੁਲਿਸ ਕਮਿਸ਼ਨਰ ਹੈ, ਸਾਰੇ SSP, ਉਹਨਾਂ ਨੂੰ ਕਹਿੰਦਾ ਕਿ ਇੱਕ ਹਫ਼ਤੇ ਦੇ ਵਿੱਚ ਉਹਨਾਂ ਦਾ ਪਤਾ ਕਰ ਲਓ।
ਹੂੰ
ਮੈਂ ਤੁਹਾਡੇ ਨਾਲ 101% ਸਹਿਮਤ ਹਾਂ ਸੰਧੂ ਸਾਹਿਬ ਕਿ ਜਿਹੜੇ ਲੋਕ ਛੋਟੇ ਛੋਟੇ ਜਿਹੜੇ ਬੰਦੇ ਫੜੇ ਆ, ਉਹ ਨਸ਼ਾ ਲੈ ਕੇ ਕਿੱਥੋਂ ਆਉਂਦੇ ਆ?
ਹੂੰ।
ਇੱਕ ਬੰਦੇ ਨੂੰ ਸਵਾਰ ਕੇ ਇੰਟਰੋਗੇਟ ਕੀਤਾ ਹੋਵੇ ਤੂੰ ਕਿੱਥੋਂ ਲੈ ਕੇ ਆਇਆ, ਉਹ ਨਾਲ ਦੀ ਨਾਲ ਅਗਲੇ ਦੇ ਚੱਲਦਿਆਂ ਚੱਲਦਿਆਂ ਮੇਰਾ ਖਿਆਲ ਹੈ ਵੀ ਘੰਟੇ ਦੇ ਵਿੱਚ ਸਾਰੀ ਦੀ ਸਾਰੀ ਜਿਹੜੀ ਆ ਕੜੀ ਸਾਹਮਣੇ ਆਜੂ।
ਬਿਲਕੁਲ ਜੀ, ਹਾਂ,
ਪਰ ਗੱਲ ਇਹ ਕਿ ਜਿਹੜੇ ਵੱਡੇ ਬੰਦੇ ਆ, ਵੱਡੇ ਬੰਦਿਆਂ ਨੂੰ ਜਿਹੜੀ ਸਰਪ੍ਰਸਤੀ ਹੈ ਉਹ ਸਰਪ੍ਰਸਤੀ ਸਿਆਸਤਦਾਨਾਂ ਦੀ ਵੀ ਹੁੰਦੀ ਹੈ, ਮਿਲੀ ਭੁਗਤ ਪੁਲਿਸ ਦੀ ਵੀ ਹੁੰਦੀ ਹੈ, ਔਰ ਸਮਗਲਰ ਤਾਂ ਚਲੋ ਵੱਡੇ ਬੰਦੇ ਤਾਂ ਹੁੰਦੇ ਹੀ ਹੁੰਦੇ, ਉਹ ਕਮਾਈ ਕਰਦੇ ਆ।
ਬਿਲਕੁਲ। ਹੂੰ ਹੂੰ ਹੂੰ।
ਔਰ ਇੱਕ ਧੰਦਾ ਜਿਹੜਾ ਹੈਗਾ ਨਾ, ਇਹਨੂੰ ਅਸੀਂ ਕਹਾਂਗੇ ਇੱਕ ਪੈਰਲਲ ਆਰਥਿਕਤਾ ਚੱਲਦੀ ਹੈ।
ਅੱਛਾ ਜੀ।
ਜਿਹੜੀ ਸਾਡੀ ਪੈਰਲਲ ਆਰਥਿਕਤਾ ਹੈ ਉਹਦੇ ਤੇ ਹੈ, ਪਰ ਇਹਦੇ ਵਿੱਚ ਕਿਉਂਕਿ ਸਾਰੇ ਲਿਬੜੇ ਹੋਏ, ਇਸ ਲਈ ਕਹਿੰਦੇ ਉਹ ਜਿਹੜੇ ਹੈਗੇ ਉਹਨਾਂ ਨੂੰ ਛੱਡ ਦਿੰਦੇ, ਆਪਣਾ ਕੋਟਾ ਪੂਰਾ ਕਰ ਦਿੰਦੇ, ਜਿਸ ਇੰਨੇ ਬੰਦੇ ਫੜ ਲਏ ਤੇ ਇੰਨੇ ਕਰ ਲਏ।
ਜੀ।
ਖੈਰ, ਬਹੁਤ ਵਧੀਆ ਗੱਲ ਕੀਤੀ ਹੈ ਗੌਰਵ ਯਾਦਵ ਸਾਹਿਬ ਨੇ ਕੱਲ੍ਹ ਉਹਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਅਸੀਂ ਜਿਹੜੇ ਬੰਦੇ ਫੜੇ ਸੀ ਉਹਨਾਂ ਦੀ ਇੰਟਰੋਗੇਸ਼ਨ ਜਿਹੜੀ ਹੈਗੀ ਆ ਉਹ ਪ੍ਰੋਪਰ ਕੀਤੀ ਗਈ ਹੈ, ਜਾਂ ਜੇ ਲੋੜ ਪਈ ਤਾਂ ਦੁਬਾਰਾ ਵੀ ਕਰ ਸਕਦੇ ਹਾਂ, ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰਿਆਂ ਨੂੰ ਅਸੀਂ ਕਾਬੂ ਕਰ ਲਾਂਗੇ। ਬਹੁਤ ਅੱਛੀ ਗੱਲ ਹੈ ਜੀ, ਕਾਬੂ ਕਰ ਲੈਣਗੇ, ਜੇ ਰਿਜ਼ਲਟ ਸਾਡੇ ਸਾਹਮਣੇ ਆਉਣਗੇ। ਉਹ ਇੱਕ ਕਹਾਵਤ ਹੈ ਨਾ, ਕੋਈ ਬੰਦਾ ਆਪਣੇ ਵਾਲ ਕਟਾਉਣ ਵਾਸਤੇ ਗਿਆ ਸੀ ਨਾਈ ਕੋਲੇ ਤੇ ਕਹਿੰਦਾ ਵੀ ਨਾਈਆ ਵਾਲ ਕਿੱਡੇ ਕਿੱਡੇ ਹੈ? ਉਹ ਕਹਿੰਦਾ ਤੇਰੇ ਅੱਗੇ ਹੀ ਡਿੱਗਣਗੇ।
ਅੱਛਾ ਜੀ।
ਹਫ਼ਤਾ ਇੱਕੋ ਹੀ ਹੈ, ਆਪਾਂ 2 ਹਫ਼ਤੇ 3 ਹਫ਼ਤੇ ਦੇ ਦਿੰਦੇ, 3-4 ਹਫ਼ਤਿਆਂ ਦੇ ਵਿੱਚ ਜੇ ਤਾਂ ਕੋਈ ਰਿਜ਼ਲਟ ਆਇਆ ਠੀਕ ਹੈ, ਨਹੀਂ ਫਿਰ ਕਹਿ ਦਿਆਂਗੇ ਗੋਂਗਲੂਆਂ ਤੋਂ ਮਿੱਟੀ ਝਾੜੀ ਸੀ ਪਹਿਲਾਂ ਪਹਿਲਾਂ ਵੀ ਝਾੜਦੇ ਰਹੇ, ਕਿਉਂਕਿ ਗੌਰਵ ਯਾਦਵ ਸਾਹਿਬ ਤਾਂ ਮਤਲਬ ਅਜੇ ਤੱਕ ਆਪਣੇ ਜਿਹੜੇ ਹੈਗੇ ਕਾਇਮ ਮੁਕਾਮ ਡੀਜੀਪੀ ਹੈ।
ਹਾਂ। ਜੀ ਜੀ
ਪਹਿਲਾਂ ਤਾਂ ਰੈਗੂਲਰ ਡੀਜੀਪੀ ਆਉਂਦੇ ਰਹੇ ਤੇ ਬੜੇ ਕਾਬਲ ਡੀਜੀਪੀ ਹੁੰਦੇ ਸੀ।
ਜੀ।
ਜੇ ਉਹਨਾਂ ਤੋਂ ਕੁਝ ਨਹੀਂ ਹੋਇਆ ਤੇ ਇਹਨਾਂ ਨੇ ਕੁਝ ਕਰਤਾ ਤਾਂ ਫਿਰ ਮੇਰੇ ਖਿਆਲ ਮੁਤਾਬਕ ਇਹਨਾਂ ਨੂੰ ਤਾਂ ਭਾਰਤ ਰਤਨ ਵਾਲਾ ਅਵਾਰਡ ਦੇਣਾ ਚਾਹੀਦਾ, ਸਨਮਾਨਿਤ ਕਰਨਾ ਚਾਹੀਦਾ ਜੀ।
ਹੂੰ। ਬਿਲਕੁਲ ਜੀ, ਹਰ ਅਫਸਰ ਆਪਦੇ ਹਿਸਾਬ ਨਾਲ ਕੰਮ ਕਰ ਸਕਦਾ, ਹੋ ਸਕਦਾ ਹੈ ਕਿ ਵਧੀਆ ਕੰਮ ਨੇਪਰੇ ਚਾੜ੍ਹ ਦੇਣੇ ਵਾਲਾ।
ਬਿਲਕੁਲ ਬਿਲਕੁਲ ਬਿਲਕੁਲ, ਇਸ ਕਰਕੇ ਅਸੀਂ welcome ਕਰਦੇ ਹਾਂ। ਇਹ ਸਟੈਪ ਚੰਗਾ, ਸ਼ੁਰੂਆਤ ਅੱਛੀ ਹੈ, ਲੇਕਿਨ ਇਹਦਾ ਜਿਹੜਾ ਹੈਗਾ ਜਿਹੜਾ ਸਿਖਰ ਹੈ ਉਹ ਕੀ ਹੋਊਗਾ ਆਪਾਂ ਇਹ ਵੇਖਾਂਗੇ ਜੀ ਆਉਣ ਵਾਲੇ ਸਮੇਂ 'ਚ ਜੀ।
ਹੂੰ।
ਬਾਈ ਜੀ, ਨਵੀਂ DD15 ਚਲਾਉਂਦੇ ਜਾਂ ਪੈਕਾਰ, Max Force, Cummins ISX, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube, truck servicing, ਵਾਹ ਭਾਈ ਵਾਹ। ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ 268 ਔਨ ਹਾਈਵੇ 401 ਔਰ exit 5 on QEW। Quick Truck Lube, ਖੁਸ਼ ਹੋ ਕੇ ਪਰਤੋਗੇ। <laughs> ਮੰਨ ਲਓ। 519 622 0660, 5196220660। QTL, because we care.
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ 39 ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। 25 ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh Travel Plaza, TA Madera, exit 144, highway 99। Call Sachin Malik ਜਾਂ ਰਵੀ ਗਰੇਵਾਲ at 559-964-7787। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ pilot truck stop 99 and Taft highway ਤੇ।
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਹਾਂ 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 ਹਾਂ। <laughs> ਇਹਦਾ ਰਾਜ਼ ਹੈ Arlington Fuel Stop. Arlington Fuel Stop, 1801 Pioneer Street Highway, exit 208 ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ 360 652 6066, ਯਾਨੀ 3606526066। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location, Lost Hill Travel Centre, 14814 Elm Street, Lost Hills, phone number 661 797 2354।
ਭੈਣ ਜੀ, ਵਿਆਹ ਲਈ ਕੱਪੜਿਆਂ ਦੀ ਤੇ ਸ਼ਾਪਿੰਗ ਹੋ ਗਈ ਲਾਜਵਾਬ, ਪਰ ਜੁਐਲਰੀ ਕਿੱਥੋਂ ਲੈਣੀ ਹੈ?
ਫਿਕਰ ਨਾ ਕਰੋ, ਜਿੱਥੇ ਲੋਕ ਸੂਟ ਦੇਖਦੇ ਰਹਿ ਜਾਣਗੇ, ਉੱਥੇ ਗਹਿਣੇ ਦੇ ਡਿਜ਼ਾਈਨ ਦੀ ਵੀ ਤਾਰੀਫ ਕੀਤੇ ਬਿਨਾਂ ਰਹਿਣਗੇ ਨਹੀਂ, ਕਿਉਂਕਿ ਏਸੀ ਜਿਊਲਰਸ ਕੈਂਟ ਵਾਲਿਆਂ ਦੇ ਕੋਲ ਹੈ 22 ਕੈਰਟ ਦੇ ਸੋਨੇ ਦੇ ਗਹਿਣੇ, ਔਰਤਾਂ, ਮਰਦਾਂ, ਬੱਚਿਆਂ ਦੇ ਵੰਨ ਸਵੰਨੇ ਗਹਿਣਿਆਂ ਦੀ ਬੇਸ਼ੁਮਾਰ ਤੇ ਲੇਟੈਸਟ ਵੈਰਾਈਟੀ। ਇਹਨਾਂ ਦੇ ਸ਼ੋਰੂਮ 'ਚ ਸੋਨੇ, ਚਾਂਦੀ, ਹੀਰਿਆਂ ਦੇ ਗਹਿਣੇ ਭਰੇ ਰਹਿੰਦੇ ਨੇ, ਜਿੱਥੇ ਹੈ ਕੁੰਦਨ ਸੈੱਟ, ਜੜਾਊ ਸੈੱਟ, ਪੋਲਕੀ ਸੈੱਟ, ਹੀਰੇ ਜੜੇ set, light weight necklace, chain, ਕੜੇ, ਚੂੜੀਆਂ, ਨਗਾਂ ਵਾਲੀਆਂ ਸੋਹਣੀਆਂ ਸੋਹਣੀਆਂ ਮੁੰਦਰੀਆਂ, ਝੁਮਕੇ ਵਾਲੀਆਂ ਤੇ ਹੋਰ ਬਥੇਰਾ ਕੁਝ।
ਏਸੀ ਜਿਊਲਰ ਸਿਐਟਲ ਵਿੱਚ ਹਰ ਹਫਤੇ ਨਵੀਂ ਸ਼ਿਪਮੈਂਟ ਆਉਂਦੀ ਹੈ। ਤੁਹਾਡੇ ਪਸੰਦ ਦੇ ਤੁਹਾਡੇ ਸਾਈਜ਼ ਮੁਤਾਬਕ ਗਹਿਣੇ 2 ਹਫ਼ਤਿਆਂ ਵਿੱਚ ਤਿਆਰ ਕਰਵਾ ਕੇ ਦਿੰਦੇ ਹਨ ਤੇ ਰਿਪੇਅਰ ਵੀ ਕਰਦੇ ਹਨ। 24 ਕੈਰਟ ਸੋਨੇ ਦੇ ਬਿਸਕੁਟ ਖਰੀਦ ਅਤੇ ਵੇਚ ਸਕਦੇ ਹੋ।
100% ਪਿਓਰ ਗਰੰਟੀ ਵਾਲੇ ਗਹਿਣੇ ਲੈਣ ਲਈ ਪਹੁੰਚੋ 25416 100 Ford Avenue, South East, Kent.
Ludhiana ਅਦਾਲਤ ਨੇ ਕਿਹੜਾ ਅਹਿਮ ਫੈਸਲਾ ਦਿੱਤਾ ਜੀ?
ਅਸਲ ਦੇ ਵਿੱਚ ਜਿਹੜਾ ਹੈ ਸੰਧੂ ਸਾਹਿਬ, ਇਹ ਬਹੁਤ ਹੀ ਅਫਸੋਸਨਾਕ ਪਹਿਲੂ ਹੈ। 2023 ਦੇ ਵਿੱਚ ਇੱਕ ਲੜਕੀ ਸੀ 5 ਸਾਲਾਂ ਦੀ।
ਜੀ।
ਉਹ ਲੜਕੀ ਜਿਹੜੀ ਹੈਗੀ ਹੈ, ਉਹ ਲੜਕੀ ਨੂੰ ਰੇਪ ਕੀਤਾ ਔਰ ਉਹ ਤੋਂ ਬਾਅਦ ਉਹ ਲੜਕੀ ਦਾ ਜਿਹੜਾ ਹੈਗਾ ਮਰਡਰ ਹੋ ਗਿਆ। ਜਿਹੜਾ ਬੰਦਾ ਸੀ ਇਹ ਡਾਬਾ ਉੱਥੇ ਕੋਈ ਇਲਾਕਾ ਹੈ ਲੁਧਿਆਣੇ ਦੇ ਵਿੱਚ, ਉੱਥੇ ਪੁਲਿਸ ਸਟੇਸ਼ਨ ਵੀ ਹੈ।
ਅੱਛਾ ਜੀ।
ਉੱਥੇ ਇੱਕ ਸ਼ਖਸ ਸੀਗਾ, ਬਜ਼ੁਰਗ ਬੰਦਾ ਸੀਗਾ ਤੇ ਉਹ ਚਾਹ ਦੀ ਰੇਹੜੀ ਲਾਉਂਦਾ ਹੁੰਦਾ ਸੀ।
ਜੀ ਜੀ।
ਚਾਹ ਦੀ ਰੇਹੜੀ ਜਿਹੜੀ ਲਾਉਂਦਾ ਹੁੰਦਾ ਸੀ, ਉੱਥੇ ਇੱਕ ਉਹਨਾਂ ਦੇ ਗੁਆਂਢ ਦੇ ਵਿੱਚੋਂ, ਉਹਨਾਂ ਦੇ ਮੁਹੱਲੇ ਦੇ ਵਿੱਚੋਂ ਇੱਕ ਬੰਦਾ ਅਸ਼ੋਕ ਨਾਂ ਦਾ ਬੰਦਾ ਉਹਨਾਂ ਦੇ ਕੋਲੇ ਆਉਂਦਾ ਹੁੰਦਾ ਸੀ, ਚਾਹ ਪਾਣੀ ਪੀਂਦਾ ਹੁੰਦਾ ਸੀ।
ਜੀ।
ਤੇ ਅਸ਼ੋਕ ਦੇ ਤਾਏ ਦਾ ਪੁੱਤ ਇੱਕ ਸੋਨੂ ਨਾਂ ਦਾ ਬੰਦਾ ਜਿਹੜਾ ਕਿਤੇ ਹੋਰ ਰਹਿੰਦਾ ਸੀ, ਉਹ ਆਪਣੇ ਚਾਚੇ ਦੇ ਪੁੱਤ ਨੂੰ ਮਿਲਣ ਵਾਸਤੇ ਆਉਂਦਾ ਤੇ ਕਈ ਵਾਰੀ ਉਹ ਵੀ ਚਾਹ ਪੀਣ ਵਾਸਤੇ ਨਾਲ ਹੀ ਆ ਜਾਂਦਾ, ਕਿਉਂਕਿ ਇਹ ਬਜ਼ੁਰਗ ਹੈ, ਮੇਰੇ ਖਿਆਲ ਮੁਤਾਬਕ ਇਹਨੂੰ ਐਂ ਲੱਗਦਾ ਹੈ ਵੀ ਇਹ ਵੀ ਸ਼ਾਇਦ ਪ੍ਰਵਾਸੀ ਮਜ਼ਦੂਰ ਹੋਵੇ ਤੇ ਉਹ ਵੀ ਉੱਥੇ ਪ੍ਰਵਾਸੀ ਇਹ ਲੱਗਦੇ ਹੈ।
ਜੀ। ਹੂੰ
ਉੱਥੇ ਚਾਹ ਪਾਣੀ ਪੀ ਲੈਂਦਾ, ਚਲਾ ਜਾਂਦਾ, ਆ ਜਾਂਦਾ ਕਰਦਾ।
ਹੂੰ।
ਉਹਦੀ ਇੱਕ ਛੋਟੀ ਜਿਹੀ ਦੋਹਤੀ ਸੀ 5 ਸਾਲਾਂ ਦੀ, ਉਹਦੇ ਕੋਲੇ ਖੇਡਦੀ ਹੁੰਦੀ।
ਹੋ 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 ਹੋ।
ਇੱਕ ਵਾਰੀ ਇਹ ਜਿਹੜਾ ਇਹ ਸੋਨੂ ਨਾਂ ਦਾ ਬੰਦਾ ਆਇਆ ਤੇ ਉਹਨੂੰ ਕਹਿੰਦਾ, ਚੱਲ ਬੱਚੀਏ ਤੈਨੂੰ ਮੈਂ ਚਾਕਲੇਟ ਦਵਾ ਲਿਆਵਾਂ। ਚਾਕਲੇਟ ਦੇ ਬਹਾਨੇ ਉਹਨੂੰ ਬਾਹਰ ਲੈ ਗਿਆ।
ਅੱਛਾ ਜੀ।
ਸ਼ਾਮ ਤੱਕ ਜਦੋਂ ਬੱਚੀ ਨਾ ਮੁੜੀ, ਨਾਨਾ ਜਿਹੜਾ ਹੈਗਾ ਘਬਰਾ ਗਿਆ, ਉਹਨੇ ਇੱਧਰ ਉੱਧਰ ਲੱਭਿਆ, ਅਲਟੀਮੇਟਲੀ ਉਹਨੇ ਪੁਲਿਸ ਨੂੰ ਇਨਫੋਰਮ ਕਰਤਾ। ਫਿਰ ਪੁਲਿਸ ਨੇ ਉਸ ਇਲਾਕੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਤੇ ਸੀਸੀਟੀਵੀ ਕੈਮਰੇ ਤੋਂ ਪਤਾ ਲੱਗਿਆ ਕਿ ਉਹ ਕੁੜੀ ਨੂੰ ਲੈ ਕੇ, ਬੱਚੀ ਨੂੰ ਲੈ ਕੇ ਆਪਣੇ ਤਾਏ ਦੇ ਪੁੱਤ ਦੇ ਘਰ, ਅਸ਼ੋਕ ਦੇ ਘਰ ਚਲਾ ਗਿਆ।
ਹਾਂਜੀ।
ਪੁਲਿਸ ਨੇ ਮੌਕੇ ਤੇ ਜਾ ਕੇ ਘਰ ਦੀ ਤਲਾਸ਼ੀ ਲਈ ਤੇ ਘਰ ਦੇ ਵਿੱਚੋਂ ਜਿਹੜੇ ਹੈਗੇ ਕੱਪੜੇ ਮਿਲੇ ਉਸ ਲੜਕੀ ਦੇ।
ਅੱਛਾ ਜੀ।
ਫਿਰ ਉਹਨਾਂ ਨੇ ਜਦੋਂ ਘਰ ਦੀ ਹੋਰ ਮਤਲਬ ਆਪਾਂ ਕਹਿ ਸਕਦੇ ਹਾਂ ਡੂੰਘਾਈ ਨਾਲ ਤਲਾਸ਼ੀ ਲਈ ਤੇ ਇੱਕ ਬਕਸੇ ਦੇ ਵਿੱਚੋਂ ਬੱਚੀ ਦੀ ਲਾਸ਼ ਮਿਲ ਗਈ।
ਜੀ। ਓ ਹੋ ਹੋ।
ਨਤੀਜਾ ਇਹ ਹੋਇਆ ਕਿ ਉਹ ਬੰਦਾ ਮੌਕੇ ਤੋਂ ਫਰਾਰ ਹੋ ਗਿਆ। ਫਰਾਰ ਹੋਣ ਦਾ ਨਤੀਜਾ ਹੋ ਗਿਆ, ਪੁਲਿਸ ਨੇ ਕੇਸ ਰਜਿਸਟਰ ਕਰ ਲਿਆ, ਇੱਧਰ ਉੱਧਰ ਲੱਭਦੇ ਰਹੇ।
ਹਾਂਜੀ। ਹੂੰ।
ਅਲਟੀਮੇਟਲੀ ਫਿਰ ਉਹਨੂੰ ਜਿਹੜਾ ਹੈਗਾ 2024 ਦੇ ਮਾਰਚ ਮਹੀਨੇ ਦੇ ਵਿੱਚ ਉਹ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਸੀ।
ਜੀ।
ਔਰ ਕਿਉਂਕਿ ਮਾਮਲਾ ਬੜਾ ਗੰਭੀਰ ਹੈ, ਇਸ ਕਰਕੇ ਇਹਦੀ ਜਿਹੜੀ ਹੈਗੀ ਹੈ ਬੜੀ ਸਪੀਡੀ ਟ੍ਰਾਇਲ ਹੋਈ, ਜਿਹੜੀ ਸਪੈਸ਼ਲ ਕੋਰਟ।
ਹਾਂ ਬਿਲਕੁਲ ਜੀ, 24 ਚ ਗ੍ਰਿਫਤਾਰ ਕੀਤਾ ਤੇ ਆ 25 ਚ ਉਹਨਾਂ ਫੈਸਲਾ ਵੀ ਦਿੱਤਾ।
ਹਾਂਜੀ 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 ਨਹੀਂ, ਮੇਰਾ ਖਿਆਲ 25 ਚ ਹੀ ਗ੍ਰਿਫਤਾਰ, ਹਾਂ 24 ਚ ਗ੍ਰਿਫਤਾਰ ਕੀਤਾ ਤੇ 25 ਦੇ ਵਿੱਚ ਉਹਨਾਂ ਨੇ ਜੀ ਇਹਦੀ ਜਿਹੜੀ ਹੈਗੀ ਸਪੀਡ ਨਾਲ ਇਹਦੀ ਟ੍ਰਾਇਲ ਕਰਦਿਆਂ ਹੋਇਆਂ ਜਿਹੜੇ ਜੱਜ ਸਾਹਿਬ ਸੀ ਉਹਨਾਂ ਨੇ ਇਹਦਾ ਫੈਸਲਾ ਦਿੱਤਾ।
ਹੂੰ ਹੂੰ
ਇਹਦੇ 'ਚ ਇਹਨੂੰ 5 ਲੱਖ ਰੁਪਏ ਦਾ ਜੁਰਮਾਨਾ ਕੀਤਾ ਹੈ ਔਰ ਉਹ 5 ਲੱਖ ਦੇ ਵਿੱਚੋਂ ਜੁਰਮਾਨਾ 4 ਲੱਖ ਰੁਪਈਆ ਪੀੜਤ ਪਰਿਵਾਰ ਨੂੰ ਦੇਣ ਦੀ ਗੱਲ ਕਹੀ ਹੈ ਤੇ ਨਾਲ ਜਿਹੜੀ ਹੈਗੀ ਇਸ ਬੰਦੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਹੈ।
ਜੀ।
ਉਹਨੇ ਉੱਥੇ ਕਿਹਾ, ਹਾਂਜੀ ਬਿਲਕੁਲ ਬਿਲਕੁਲ ਫਾਂਸੀ ਦੀ ਸਜ਼ਾ।
ਫਾਂਸੀ ਦੀ ਸਜ਼ਾ ਦਿੱਤੀ ਜੀ।
ਉਹਨੇ ਕਿਹਾ ਜੀ ਮੈਂ ਬੇਗੁਨਾਹ।
ਜੀ।
ਅਦਾਲਤ ਨੇ ਕਿਹਾ ਨਹੀਂ, ਇਹੋ ਜਿਹੇ ਬੰਦੇ ਨਾਲ ਕਿਸੇ ਕਿਸਮ ਦੀ ਲਿਹਾਜ਼ ਨਹੀਂ ਹੋਣੀ ਚਾਹੀਦੀ, ਜਿਹੜਾ ਛੋਟੀ ਬੱਚੀ ਜਿਹਨੇ ਦੁਨੀਆਦਾਰੀ 'ਚ ਦੇਖੇ ਕੁਛ ਨਹੀਂ, ਉਹਨੂੰ ਆਪਦੀ ਜੀ ਉਹਨੂੰ ਆਪਦੀ ਸ਼ਿਕਾਰ ਬਣਾਉਂਦਾ, ਤੇ ਇਸ ਬੰਦੇ ਨਾਲ ਕੋਈ ਲਿਹਾਜ਼ ਨਹੀਂ ਹੋਣੀ ਚਾਹੀਦੀ, ਇਹਨੂੰ ਫਾਂਸੀ ਤੇ ਟਿਲ ਡੈਥ।
ਹੂੰ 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 5 ਸਾਲ ਦੇ ਬੱਚੇ ਨੂੰ ਕੀ।
ਆਰਡਰ ਦੇ ਵਿੱਚ ਲਿਖਿਆ ਕਿ ਜਿੰਨੀ ਦੇਰ ਤੱਕ ਮਰਦਾ ਨਹੀਂ ਇਹਨੂੰ ਮਤਲਬ ਲਟਕਾਇਆ ਹੀ ਰੱਖਿਆ ਜਾਵੇ ਫਾਂਸੀ ਤੇ।
ਹੋਏ ਹੋਏ।
ਅਗਾਂਹ ਇਹਦੇ 'ਚ ਅਗਲੀ ਗੱਲ ਇਹ ਹੈ ਸੰਧੂ ਸਾਹਿਬ ਕਿ ਜਿਹੜੀ ਫਾਂਸੀ ਦੀ ਸਜ਼ਾ ਨਾ ਇਹ ਹੇਠਲੀ ਅਦਾਲਤ ਸੈਸ਼ਨ ਕੋਰਟ ਤੱਕ ਕਰ ਦਿੰਦੀ ਹੈ, ਲੇਕਿਨ ਇਹਨੂੰ ਉਨੀ ਦੇਰ ਤੱਕ ਜਿਹੜਾ ਹੈਗਾ ਐਗਜ਼ੀਕਿਊਟ ਨਹੀਂ ਕੀਤਾ ਜਾ ਸਕਦਾ ਜਿੰਨੀ ਦੇਰ ਤੱਕ ਹਾਈ ਕੋਰਟ 'ਚੋਂ ਇਹਦੀ ਪੁਸ਼ਟੀ ਨਾ ਕਰਵਾਈ ਜਾਵੇ।
ਜੀ ਜੀ ਜੀ। ਹਾਂਜੀ।
ਹੁਣ ਇਹ ਮਾਮਲਾ ਹਾਈ ਕੋਰਟ ਜਾਊਗਾ, ਹਾਈ ਕੋਰਟ ਦੇ ਵਿੱਚੋਂ ਜੇ ਪੁਸ਼ਟੀ ਹੁੰਦੀ ਹੈ ਤਾਂ ਉਹ ਤੋਂ ਬਾਅਦ ਉਹਦੇ ਕੋਲ ਜੇ ਦੋ ਅਜੇ ਸਟੇਜਾਂ ਹੈਗੀਆਂ, ਉਹ ਹਾਈ ਕੋਰਟ ਦੇ ਵਿੱਚ ਵੀ ਪਟੀਸ਼ਨ ਦਾਇਰ ਕਰ ਸਕਦਾ, ਆਪਣੀ ਅਪੀਲ ਦਾਇਰ ਕਰ ਸਕਦਾ।
ਜੀ ਜੀ ਜੀ।
ਅਗਰ ਹਾਈ ਕੋਰਟ 'ਚੋਂ ਵੀ ਉਹਦੀ ਅਪੀਲ ਨਾਮਨਜ਼ੂਰ ਹੋ ਜਾਂਦੀ ਹੈ ਤਾਂ ਫਿਰ ਉਹ ਸੁਪਰੀਮ ਕੋਰਟ ਵੀ ਜਾ ਸਕਦਾ ਹੈ।
ਜੀ ਜੀ ਜੀ, ਬਿਲਕੁਲ, ਇਹ ਤਾਂ ਆਪਸ਼ਨ ਹੈਗੀ।
ਇੱਥੇ ਹਾਂ ਕਈ ਵਾਰੀ ਸਾਡੇ ਮਤਲਬ ਜਿਹੜੇ ਹੈ ਸਰੋਤੇ ਇਹ ਸੋਚ ਸਕਦੇ ਆ ਵੀ ਗਰੀਬ ਆਦਮੀ ਜਿਹਦੇ ਕੋਲ ਕੋਈ ਪੈਸਾ ਧੇਲਾ ਨਹੀਂ ਹੈ ਉਹ ਕਿਵੇਂ ਕਰੂਗਾ।
ਜੀ ਹਾਂਜੀ।
ਆਪਾਂ ਨੂੰ ਇਸ ਗੱਲ ਦਾ ਪਤਾ ਕਿ ਭਾਰਤੀ ਕਾਨੂੰਨ ਦੇ ਮੁਤਾਬਕ ਹਰ ਬੰਦਾ ਜਿਹਦੇ ਕੋਲੇ ਭਾਵੇਂ ਕੁਝ ਵੀ ਨਾ ਹੋਵੇ, ਉਸ ਬੰਦੇ ਨੂੰ ਵਕੀਲ ਜਿਹੜਾ ਹੈਗਾ ਸਰਕਾਰ ਵੱਲੋਂ ਮੁਹੱਈਆ ਕਰਵਾਇਆ ਜਾਂਦਾ ਕਿ ਉਹ ਆਪਣੀ ਚਾਰਾਜੋਈ ਕਰ ਲੇ।
ਹੂੰ।
ਇੱਥੇ ਮੈਂ
ਪਰ ਮੈਨੂੰ ਨਹੀਂ ਲੱਗਦਾ ਢਿੱਲੋਂ ਸਾਹਿਬ ਕੋਈ ਵੀ ਬੰਦਾ ਇਹ ਫੀਲ ਕਰੇ, ਕਿਉਂਕਿ ਜਿਹੋ ਜਿਹਾ ਜੁਰਮ ਉਸ ਬੰਦੇ ਨੇ ਕੀਤਾ, 5 ਸਾਲ ਦੀ ਬੱਚੀ ਨਾਲ ਰੇਪ ਕੀਤਾ, ਫਿਰ ਉਹਨੂੰ ਮਾਰਤਾ, ਤਾਂ ਮੈਨੂੰ ਨਹੀਂ ਲੱਗਦਾ ਕੋਈ ਉਹਦੇ ਵਾਸਤੇ ਰਹਿਮ ਦੀ ਅਪੀਲ ਕੋਈ ਸੋਚਦਾ ਹੋਵੇ।
ਨਹੀਂ, ਉਹ ਨਹੀਂ, ਉਹ ਤਾਂ ਇਹੀ ਸੰਧੂ ਸਾਹਿਬ ਇਹ ਹੈ ਨਾ ਕਿ ਜੇ ਜੇਲ੍ਹ ਦੇ ਵਿੱਚ ਬੈਠਾ ਬੰਦਾ ਹੈ, ਜੇਲ੍ਹ ਦੇ ਵਿੱਚ ਬੈਠਾ ਉਹਨੂੰ ਇੱਕ ਆਪਸ਼ਨ ਦਿੱਤੀ ਜਾਂਦੀ ਹੈ ਕਿ ਜੇ ਤੂੰ ਚਾਹੁੰਦਾ ਅਪੀਲ ਕਰਨੀ ਤੈਨੂੰ ਸਰਕਾਰੀ ਵਕੀਲ ਮੁਹੱਈਆ ਕਰਵਾ ਦਿੱਤਾ ਜਾਊ।
ਹਾਂਜੀ। ਹਾਂ ਬਿਲਕੁਲ ਬਿਲਕੁਲ।
ਇਹ ਆਪਸ਼ਨ ਹੈਗੀ ਆ ਉਹਦੇ ਲਈ, ਕਿਉਂਕਿ ਤੁਸੀਂ ਇਹ ਦੇਖੋ ਜਦੋਂ ਬੰਬੇ ਦੇ ਵਿੱਚ ਬਹੁਤ ਵੱਡਾ ਕਤਲੇਆਮ ਹੋਇਆ ਸੀ, ਪਾਕਿਸਤਾਨ ਵਾਲੇ ਪਾਸਿਓਂ ਕੁਝ ਬੰਦੇ ਆਏ ਸੀ, ਉਹਨਾਂ ਨੇ ਕੀਤਾ ਸੀ, ਉਦੋਂ ਕਸਾਬ ਨਾਂ ਦਾ ਇੱਕ ਬੰਦਾ ਜਿਹੜਾ ਫੜਿਆ ਗਿਆ ਸੀ, ਬਾਕੀ ਮਾਰੇ ਗਏ ਸੀ।
ਜੀ। ਹਾਂ ਬਿਲਕੁਲ। ਜੀ ਜੀ ਜੀ।
ਤੇ ਕਸਾਬ ਨੂੰ ਵੀ ਜਿਹੜੀ ਹੈਗੀ ਸਾਡੀ ਸਰਕਾਰ ਨੂੰ ਮਜਬੂਰੀ ਸੀ, ਉਹਨਾਂ ਦੀ ਕਾਨੂੰਨ ਹੈ ਕਿ ਉਹਨੂੰ ਇੱਕ ਜਿਹੜਾ ਸਰਕਾਰੀ ਵਕੀਲ ਮੁਹੱਈਆ ਕਰਵਾਇਆ ਗਿਆ ਸੀ ਸਰਕਾਰੀ ਖਰਚੇ ਤੇ, ਤੇ ਉਹਨੇ ਵਕੀਲ ਨੇ ਚਾਰਾਜੋਈ ਕੀਤੀ, ਲੇਕਿਨ ਫਾਂਸੀ ਉਹਨੂੰ ਫਿਰ ਵੀ ਹੋ ਗਈ ਸੀ।
ਪਸੰਦ
ਹਾਂ, ਇਹ ਗੱਲ ਤੁਹਾਡੀ ਠੀਕ ਹੈ ਕਿ ਇਹੋ ਜਿਹੇ ਮਾਮਲੇ 'ਚ ਜਿਹਨੇ ਇੰਨਾ ਮਤਲਬ ਘਿਨਾਉਣਾ ਅਪਰਾਧ ਕੀਤਾ ਹੋਵੇ, ਉਹਦੇ ਨਾਲ ਅਦਾਲਤਾਂ ਵੀ ਕਈ ਵਾਰੀ ਜਿਹੜੀ ਹੈ ਉਹ ਰਿਆਇਤ ਨਹੀਂ ਕਰਦੀਆਂ, ਜਿਹੜੀ ਥੱਲੇ ਹੋ ਗਿਆ ਉਹ ਚੱਲਦਾ ਹੀ ਰਹਿੰਦਾ ਕੰਮ।
ਹੋ ਗਈ ਸੀ, ਹਾਂਜੀ। ਰਿਆਇਤ ਨਹੀਂ ਕਰਦੇ।
ਜੀ,
ਜੀ ਜੀ ਜੀ। ਤੇ ਭਦੌੜ ਦੇ ਵਿੱਚ ਟਰੱਕ ਤੋੜਤੇ ਜੀ, ਪਹਿਲਾਂ ਵੀ ਭਦੌੜ ਦਾ ਮਾਮਲੇ ਜਿਹੜੇ ਇਸ ਪਾਸੇ ਕਾਫੀ ਭਖਦੇ ਰਹਿੰਦੇ ਆ, ਹੁਣ ਫਿਰ ਇਹ ਕਹਿੰਦੇ ਵੀ 16 ਟਰੱਕ ਭੰਨ ਦਿੱਤੇ, ਸ਼ੀਸ਼ੇ ਟੁੱਟੇ ਹੋਏ, ਫੋਟੋ ਆਈਆਂ ਸੀ ਸਾਹਮਣੇ, 21 ਸਾਲਾ ਮਾਮਲਾ।
ਅਸਲ ਦੇ ਵਿੱਚ ਇਹ ਹੈ ਕਿ ਜਿਹੜਾ ਸੰਗਰੂਰ ਹੈ ਨਾ, ਇੱਕ ਸਾਡਾ ਕੀ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ ਹੈ। ਬੀਬੀ ਨਰਿੰਦਰ ਭਰਾਜ ਕਹਿੰਦੀ ਹੁੰਦੀ ਸੀ, ਕਹਿੰਦੀ ਜੀ ਇਹ ਤਾਂ ਸਾਡੀ ਰਾਜਧਾਨੀ ਹੈ, ਅਸੀਂ ਜਿੱਥੇ ਮਰਜ਼ੀ ਹਾਰਦੇ ਪਰ ਰਾਜਧਾਨੀ ਨਹੀਂ ਅਸੀਂ ਹਾਰਦੇ।
ਭਰਾ ਦੇ। ਜੀ। ਹਾਂ ਜੀ।
ਤੇ ਉਹ ਹੁਣ ਦੇਖੋ ਵੀ ਕਈ ਵਾਰੀ ਜਿਹੜੀ ਜਨਤਾ ਜਨਾਰਦਨ ਕੀ ਕਰ ਦਿੰਦੀ ਹੈ। 2022 ਦੇ ਵਿੱਚ ਜਦੋਂ ਮੁੱਖ ਮੰਤਰੀ ਬਣ ਗਏ ਸੀ ਭਗਵੰਤ ਸਿੰਘ ਮਾਨ ਜੀ, ਤੇ ਇਹਨਾਂ ਨੇ ਆਪਣੀ ਸੀਟ ਪਾਰਲੀਮੈਂਟ ਵਾਲੀ ਖਾਲੀ ਕਰਤੀ ਸੀ।
ਜੀ।
ਉਹ ਤੋਂ ਬਾਅਦ ਉੱਥੇ ਇਲੈਕਸ਼ਨ ਹੋਈ ਸੀ ਤੇ ਉਹ ਇਲੈਕਸ਼ਨ ਜਿਹੜੀ ਹੈਗੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹਾਰ ਗਿਆ ਸੀ, ਸਿਮਰਨਜੀਤ ਸਿੰਘ ਮਾਨ ਜਿੱਤ ਗਏ ਸੀ।
ਜੀ।
ਹੁਣ ਇਸੇ ਤਰੀਕੇ ਆਪਾਂ ਦੇਖੀਏ ਤਾਂ ਬੀਬੀ ਭਰਾਜ ਵੀ ਤੁਹਾਨੂੰ ਪਤਾ ਉਹ ਟਰੱਕ ਯੂਨੀਅਨ ਦੇ ਮਾਮਲੇ 'ਚ ਉਹਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ।
ਬਿਲਕੁਲ ਜੀ।
ਠੀਕ ਹੈ ਨਾ, ਉਹਨਾਂ ਦੇ ਖਿਲਾਫ ਬੜਾ ਗੰਭੀਰ ਜਿਹੜੇ ਸੰਗੀਨ ਇਲਜ਼ਾਮ ਲੱਗੇ ਹੋਏ ਆ ਤੇ ਉਹਦਾ ਅਜੇ ਤੱਕ ਮਤਲਬ ਕੋਈ ਤਨ ਪੱਤੇ ਨਹੀਂ ਲੱਗੀ। ਬੀਬੀ ਨੇ ਹਾਲਾਂਕਿ SSP ਨੂੰ ਜਾ ਕੇ ਕੰਪਲੇਂਟ ਕਰਤੀ ਸੀ ਜੀ ਮੈਨੂੰ ਬਦਨਾਮ ਕੀਤਾ ਜਾ ਰਿਹਾ ਤੇ ਕੋਈ ਕਾਰਵਾਈ ਕਰੋ, ਲੇਕਿਨ ਕਾਰਵਾਈ ਤਾਂ ਹੁਣ ਤੱਕ ਕੋਈ ਹੋਈ ਨਹੀਂ। ਇਹ ਵੀ ਬੀਬੀ ਨੇ ਕਿਹਾ ਸੀ ਕਿ ਜੀ ਮੇਰੀ ਸਰਕਾਰ ਆ, ਸਾਡੀ ਸਰਕਾਰ ਆ, ਸਾਡੀ ਸਰਕਾਰ 'ਚ ਪੁਲਿਸ ਵੀ ਮੇਰੇ ਕਹੇ ਨਹੀਂ ਲੱਗਦੀ, ਕਿਉਂਕਿ ਪੁਲਿਸ ਨੂੰ ਕੋਈ ਚੀਜ਼ਾਂ ਪਤਾ ਹੁੰਦਾ ਜੀ, ਚਾਹਣ ਦੇ ਬਾਵਜੂਦ ਵੀ ਪੁਲਿਸ ਮਦਦ ਨਹੀਂ ਕਰ ਸਕਦੀ ਹੁੰਦੀ।
ਹੂੰ ਜੀ ਜੀ।
ਇਵੇਂ ਜਿਵੇਂ ਹੁਣ ਜੇ ਆਪਾਂ ਦੇਖੀਏ ਟਰੱਕ ਯੂਨੀਅਨ ਜਿਹੜੀਆਂ, ਜੇ ਇੱਕ ਆਪਣਾ ਕਾਨੂੰਨੀ ਤੌਰ ਤੇ ਤਾਂ ਉਹਨਾਂ ਦੀ ਕੋਈ ਹੋਂਦ ਨਹੀਂ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਮੁੱਖ ਮੰਤਰੀ ਹੁੰਦੇ ਸੀ ਉਹਨਾਂ ਨੇ ਟਰੱਕ ਯੂਨੀਅਨਾਂ ਭੰਗ ਕਰਤੀਆਂ ਸੀ, ਕਾਨੂੰਨ ਹੀ ਬਣਾਤਾ ਸੀ ਕਿ ਇਹਨਾਂ ਦੀ ਕੋਈ ਲੋੜ ਨਹੀਂ, ਔਰ ਟਰਾਂਸਪੋਰਟਾਂ ਬਣੀਆਂ ਹੋਈਆਂ।
ਜੀ ਜੀ।
ਤੇ ਇੱਥੇ ਉਹਨੇ ਜਿਹੜੇ ਦੋ ਫਰੀਕ ਹੈ, ਇੱਕ ਤਾਂ ਬੰਦਾ ਉਹ ਆਮ ਆਦਮੀ ਪਾਰਟੀ ਨਾਲ ਜਿਹੜਾ ਹੈਗਾ ਜੁੜਿਆ ਹੋਇਆ, ਉਹ ਕਹਿੰਦਾ ਜੀ ਮੈਂ ਵੈਸੇ ਤਾਂ ਕਹਿੰਦਾ ਮੈਂ ਕੁਛ ਵੀ ਨਹੀਂ, ਲੇਕਿਨ ਵੀ ਜਿਹੜੀ ਉਹ ਬਣੀ ਹੁੰਦੀ ਹੈ ਨਾ ਇੱਕ ਸਭਾ ਜੀ ਬਣਾ ਲੈਂਦੇ ਆ, ਉਹ ਕੰਟਰੋਲ ਟਰੱਕ ਯੂਨੀਅਨ ਦਾ ਉਹਦੇ ਕੋਲ ਹੈ।
ਹਾਂਜੀ ਹਾਂਜੀ। ਜੀ
ਇੱਕ ਹੋਰ ਆਦਮੀ ਹੈ ਜਿਹਦੇ ਕੋਲੇ ਜਿਹੜੀ ਹੈਗੀ ਹੈ, ਉਹਦੇ ਕੋਲੇ ਜਿਹੜੀ ਹੈ ਸਪੈਸ਼ਲਾਂ ਦਾ ਠੇਕਾ ਹੈ, ਮਤਲਬ ਜਿਹੜੀਆਂ ਸਪੈਸ਼ਲਾਂ ਭਰਦੀਆਂ ਉਹਨੇ ਗੋਦਾਮਾਂ ਦੇ ਵਿੱਚੋਂ ਅਨਾਜ ਚੱਕਣਾ ਤੇ ਉਹ ਲੈ ਕੇ ਜਾਣਾ ਮਾਲ ਗੱਡੀ ਤੱਕ, ਉਹਨੇ ਉਹਦੇ 'ਚ ਉਹਨੂੰ ਲੋਡ ਕਰਨਾ।
ਜੀ ਜੀ ਜੀ।
ਉਹਦੇ ਕੋਲੇ ਉਹ ਠੇਕਾ ਸੀ, ਉਹ ਠੇਕੇ ਦੇ ਆਧਾਰ ਦੇ ਉੱਤੇ ਆਪਣੀਆਂ ਗੱਡੀਆਂ ਲੈ ਕੇ ਉਹਨੇ ਆਪਣੇ ਜਿਹੜੇ ਹੈਗੇ ਆ ਲੇਬਰ ਵਾਲੇ ਔਰ ਜਿਹੜੇ ਟਰੱਕ ਆਪਰੇਟਰ ਸੀ ਜਾਂ ਡਰਾਈਵਰ ਕੰਡਕਟਰ, ਉਹਨਾਂ ਨੂੰ ਭੇਜਤਾ ਵੀ ਜਾਓ ਤੁਸੀਂ।
ਹਾਂਜੀ
ਤੇ ਉਹ ਸਵੇਰੇ ਪਰਸੋਂ ਸਵੇਰੇ ਤੇ ਆਪਦਾ ਆਰਾਮ ਨਾਲ ਜੇ ਸੁੱਤੇ ਪਏ ਸੀਗੇ ਤੇ ਉਦੋਂ ਕਹਿੰਦੇ ਵੀ ਵੱਡੀਆਂ ਗੱਡੀਆਂ ਜਿਹੜੀਆਂ ਵੱਡੇ ਬੰਦਿਆਂ ਕੋਲੇ ਹੁੰਦੀਆਂ ਉਹਨਾਂ ਗੱਡੀਆਂ 'ਚ, ਹਾਂਜੀ, ਉਹਨਾਂ ਗੱਡੀਆਂ 'ਚ ਬੰਦੇ ਆਏ ਤੇ ਆ ਕੇ ਉਹਨਾਂ ਨੇ ਡਰਾਈਵਰਾਂ ਕੰਡਕਟਰਾਂ ਨੂੰ ਵੀ ਕੁੱਟਣਾ ਸ਼ੁਰੂ ਕਰਤਾ ਤੇ ਨਾਲ ਗੱਡੀਆਂ ਵੀ ਭੰਨਤੀਆਂ, ਸ਼ੀਸ਼ੇ ਵਗੈਰਾ ਭੰਨਤੇ।
ਫੋਰਚੂਨਰ ਗੱਡੀਆਂ ਕਹਿੰਦੇ ਆਈਆਂ, ਉਹਨਾਂ 'ਚ ਬੰਦੇ ਆਏ ਨੇ। ਜੀ ਜੀ।
ਉਹ ਤੋਂ ਬਾਅਦ ਇਹ ਮਾਮਲਾ ਹਾਈਲਾਈਟ ਹੋ ਗਿਆ।
ਹਾਂਜੀ
ਸਾਡੇ ਸਮਕਾਲੀ ਹੈ ਰਤਨਦੀਪ ਧਾਲੀਵਾਲ ਮੌਕੇ ਤੇ ਪਹੁੰਚ ਗਏ, ਉਹਨਾਂ ਨੇ ਵੀਡੀਓ ਵੀ ਬਣਾ ਲਈ, ਸਾਰੀਆਂ ਧਿਰਾਂ ਦੀ ਗੱਲ ਵੀ ਦੇਖੀ।
ਹਾਂਜੀ ਹਾਂਜੀ।
ਵੈਸੇ ਤਾਂ ਉਹ ਸਾਰੇ ਕਹੀ ਜਾਂਦੇ ਮੇਰਾ ਨਹੀਂ ਕਸੂਰ, ਮੇਰਾ ਨਹੀਂ ਕਸੂਰ, ਪਰ ਜਿਹੜੇ ਭੰਨੇ ਗਏ, ਕੁੱਟੇ ਗਏ ਤੇ ਜਿਹਨਾਂ ਦੀਆਂ ਗੱਡੀਆਂ ਭੰਨੀਆਂ ਗਈਆਂ, ਇਹ ਤਾਂ ਉਹਨਾਂ ਨੂੰ ਪਤਾ ਵੀ ਕਸੂਰ ਕਿਹਦਾ। ਉਹਨਾਂ ਦਾ ਇਲਜ਼ਾਮ ਇਹ ਹੈ ਜਿਹੜਾ ਉਹਨਾਂ ਨੇ ਜਿਹੜਾ ਲੋਕਲ ਐਮਐਲਏ ਤੇ ਇਲਜ਼ਾਮ ਲਾਏ ਹੈ ਕਿ ਇਹ ਸਾਰਾ ਕੁਝ ਜਿਹੜੇ ਜਿਹੜੇ ਲੋਕ ਇਹ ਸਾਡੇ ਨਾਲ ਜ਼ਿਆਦਤੀ ਕਰਨ ਵਾਲੇ, ਉਹਨਾਂ ਨੂੰ ਸਰਪ੍ਰਸਤੀ ਜਿਹੜੀ ਉਹ ਐਮਐਲਏ ਦੀ ਹੈ।
ਜੀ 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 ਜੀ।
ਐਮਐਲਏ ਜਿਹੜੇ ਸਾਹਿਬ ਹੈ ਉਹਨਾਂ ਨੂੰ ਵੀ ਪੁੱਛਿਆ ਗਿਆ, ਉਹਨਾਂ ਦਾ ਉਹ ਕਹਿੰਦੇ ਮੇਰਾ ਤਾਂ ਕੋਈ ਲਾਗਾ ਦੇਗਾ ਹੀ ਨਹੀਂ। ਜਿਹੜਾ ਦੂਸਰਾ ਟਰੱਕ ਯੂਨੀਅਨ ਦਾ ਸੋ ਕਾਲਡ ਪ੍ਰਧਾਨਾਂ ਨੂੰ ਪੁੱਛਿਆ ਗਿਆ, ਕਹਿੰਦਾ ਜੀ ਮੈਨੂੰ ਵੀ ਕੋਈ ਪਤਾ ਨਹੀਂ। ਹਾਂ ਅਸੀਂ ਕਹਿੰਦੇ ਕਿਉਂਕਿ ਗੱਡੀਆਂ ਭਰਦੇ ਸਾਡੇ ਬੰਦੇ ਗਏ ਸੀ ਕੰਮ ਲੈਣ ਵਾਸਤੇ ਕਿ ਸਾਨੂੰ ਕੰਮ ਦੇ ਦਿਓ, ਉੱਥੇ ਕੋਈ ਝਗੜਾ ਹੋ ਗਿਆ ਨਾ, ਬੰਦੇ ਸਾਡੇ ਵੀ ਜ਼ਖਮੀ ਹੋਏ।
ਹੂੰ
ਔਰ ਸੰਧੂ ਸਾਹਿਬ ਆਪਾਂ ਜਾਣਦੇ ਹਾਂ ਕਿ ਜਦੋਂ ਕੋਈ ਬੰਦਾ ਕਿਸੇ ਨੂੰ ਕੁੱਟ ਮਾਰ ਦਿੰਦਾ ਨਾ ਤੇ ਬਾਅਦ ਦੇ ਵਿੱਚ ਫਿਰ ਉਹ ਮੁਕੱਦਮਾ ਕਰਾਸ ਮੁਕੱਦਮਾ ਬਣਾਉਣ ਵਾਸਤੇ ਉਹ ਕਹਿੰਦੇ ਜੀ ਸਾਡੇ ਬੰਦੇ ਦੇ ਵੀ ਆਹ ਦੇਖੋ ਸੱਟਾਂ ਵੱਜ ਗਈਆਂ, ਉਹ ਹਸਪਤਾਲ ਦੇ ਵਿੱਚ ਦਾਖਲ ਦੂਖਲ ਕਰਵਾ ਲੈਂਦੇ, ਝਰੀਟਾਂ ਝਰੂਟਾਂ ਮਾਰ ਕੇ ਤੇ ਬਰਾਬਰ ਕਰ ਲੈਂਦੇ ਗੱਲ।
ਹੂੰ। ਸੱਟ ਲੱਗੀ ਹੈ, ਬਿਲਕੁਲ।
ਮੇਰੇ ਖਿਆਲ ਮੁਤਾਬਕ ਉਹ ਕਹਿੰਦੇ ਨੇ ਤਕੜੇ ਦਾ ਸੱਤੀ ਵੀਹ ਸੌ, ਇਹ ਵੀ ਲਗਭਗ ਉਹੀ ਹੋਊ, ਕਰਾਸ ਕੇਸ ਹੋ ਜਾਊਗਾ।
ਹੂੰ, ਬਿਲਕੁਲ।
ਫਿਰ ਉਹ ਕਹਿਣਗੇ ਵੀ ਚਲੋ ਰਾਜੀਨਾਮਾ ਕਰ ਲਓ, ਬਾਅਦ ਦੇ ਵਿੱਚ ਇਹੀ ਕੁਝ ਹੁੰਦਾ ਹੁੰਦਾ ਹੈ। ਜੀ ਸੰਧੂ ਸਾਹਿਬ।
ਇਹ ਆਉਂਦੀ ਹੈ ਨਾ ਜੀ, ਸੀਜ਼ਨ ਆਉਂਦਾ ਕੋਈ ਵੀ, ਉਦੋਂ ਇਹ ਮਸਲੇ ਬਹੁਤ ਉੱਠਦੇ ਆ। ਤੇ ਇੱਧਰ ਮੈਂ ਫਿਰੋਜ਼ਪੁਰ ਵਾਲੇ ਪਾਸੇ ਵੀ ਦੇਖਿਆ ਸੀ ਕਿ ਜਿਹੜੀ ਟੈਂਡਰ ਕਿਸੇ ਕੋਲੇ ਹੁੰਦੇ ਆ, ਪਰ ਜਦੋਂ ਸੀਜ਼ਨ ਆ ਜਾਂਦਾ ਉਹ ਧੱਕੇ ਦੇ ਜ਼ੋਰ ਤੇ, ਹਥਿਆਰਾਂ ਦੇ ਜ਼ੋਰ ਤੇ, ਬੰਦਿਆਂ ਦੇ ਜ਼ੋਰ ਤੇ ਉਹ ਕੋਈ ਹੋਰ ਹੀ ਬੰਦਾ ਜਿਹੜਾ ਹੈਗਾ, ਜਿਹੜਾ ਕਹਿੰਦੇ ਆ ਵੀ ਤਗੜਾ ਹੁੰਦਾ, ਉਹ ਖਿੱਚ ਕੇ ਆਪਦੇ ਵੱਲ ਨੂੰ ਟੈਂਡਰ ਤੇ ਗੱਡੀਆਂ ਸਾਰਾ ਕੁਝ ਲੈ ਜਾਂਦਾ।
ਹਾਂ, ਇਹਦੇ ਨਾਲ ਇੱਕ ਹੋਰ ਜੋੜ ਲਓ, ਸੱਤਾ ਦੇ ਜ਼ੋਰ ਤੇ ਵੀ।
ਸੱਤਾ ਦੇ ਜ਼ੋਰ ਤੇ, ਹਾਂਜੀ।
ਹਾਂ, ਅਸਲ ਦੇ ਵਿੱਚ ਸੱਤਾ ਜਿਹੜੀ ਹੈ ਨਾ, ਹਾਂ, ਉਹ ਕਰਦੀ ਹੈ ਸਾਰੇ ਕੰਮ ਜੀ।
ਸੋ ਬਹੁਤ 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 ਸ਼ੁਕਰੀਆ ਢਿੱਲੋਂ ਸਾਹਿਬ, ਤੁਸੀਂ ਬੜੇ ਵਿਸਥਾਰ ਦੇ ਨਾਲ ਸਾਰੇ ਸਵਾਲਾਂ ਦੇ ਜਿਹੜੇ ਹੈਗੇ ਆਪਾਂ ਵਿਸ਼ਲੇਸ਼ਣ ਕੀਤਾ ਹੈ। ਸੋ thank you ਦੋਸਤੋ ਜਿਹੜੇ ਸਾਡਾ ਜੁੜੇ ਸੀ, ਇਸੇ ਤਰ੍ਹਾਂ ਜੁੜੇ ਰਿਹਾ ਕਰੋ। YouTube ਤੇ Facebook ਦੇ ਉੱਤੇ ਵੀ ਤੁਸੀਂ Radio Punjab Today ਨੂੰ ਜਿਹੜਾ ਹੈਗਾ ਫੋਲੋ ਕਰਿਆ ਕਰੋ, ਮੈਸੇਜ ਜ਼ਰੂਰ ਕਰਿਆ ਕਰੋ ਕਿ ਸਵਾਲਾਂ ਦੇ ਵਿੱਚ ਹੋਰ ਕੈਸੇ ਸਵਾਲ ਜਿਹੜੇ ਉਹ ਰੱਖੇ ਜਾਣ। ਸ਼ੁਕਰੀਆ, ਧੰਨਵਾਦ ਜੀ ਸਾਰਿਆਂ ਦਾ।